1 ਜੁਲਾਈ 2018, ਦਿੱਲੀ ਦੇ ਬੁਰਾਰੀ ਇਲਾਕੇ ਦਾ ਚੁੰਦਾਵਤ ਪਰਿਵਾਰ ਇੱਕ ਖੁਸ਼ਹਾਲ ਅਤੇ ਇੱਜ਼ਤਦਾਰ ਟੱਬਰ ਸੀ। ਕਿਸੇ ਨੇ ਨਹੀਂ ਸੋਚਿਆ ਸੀ ਕਿ ਉਸ ਰਾਤ ਕੀ ਹੋਣ ਵਾਲਾ ਹੈ। ਸਵੇਰੇ ਜਦੋਂ ਗੁਆਂਢੀਆਂ ਨੇ ਘਰ ਦੇ 11 ਜੀਆਂ ਨੂੰ ਛੱਤ ਦੀ ਗ੍ਰਿਲ ਨਾਲ ਲਟਕਦਾ ਦੇਖਿਆ ਤਾਂ ਪੂਰਾ ਦੇਸ਼ ਹਿੱਲ ਗਿਆ। 10 ਲਾਸ਼ਾਂ ਫਾਹੇ ਤੇ ਸਨ, ਜਦਕਿ ਸਭ ਤੋਂ ਬਜ਼ੁਰਗ ਔਰਤ ਦੀ ਲਾਸ਼ ਫਰਸ਼ ਤੇ ਮਿਲੀ। ਸਾਰਿਆਂ ਦੀਆਂ ਅੱਖਾਂ ਤੇ ਪੱਟੀਆਂ ਬੰਨ੍ਹੀਆਂ ਸਨ ਅਤੇ ਹੱਥ ਪੈਰ ਬੰਨ੍ਹੇ ਹੋਏ ਸਨ। ਇਹ ਦ੍ਰਿਸ਼ ਬਹੁਤ ਡਰਾਉਣਾ ਸੀ। ਪੁਲਿਸ ਨੂੰ ਘਰੋਂ 11 ਡਾਇਰੀਆਂ ਮਿਲੀਆਂ, ਜਿਨ੍ਹਾਂ ਨੇ ਇਸ ਭੇਤ ਤੋਂ ਪਰਦਾ ਚੁੱਕਿਆ। ਇਹਨਾਂ ਡਾਇਰੀਆਂ ਵਿੱਚ ਮੋਕਸ਼ ਅਤੇ ਵੜ ਤਪੱਸਿਆ ਵਰਗੇ ਰਸਮਾਂ ਦਾ ਜ਼ਿਕਰ ਸੀ। ਪਰਿਵਾਰ ਦਾ ਛੋਟਾ ਪੁੱਤਰ ਲਲਿਤ, ਜੋ ਦਾਅਵਾ ਕਰਦਾ ਸੀ ਕਿ ਉਹ ਆਪਣੇ ਮਰ ਚੁੱਕੇ ਪਿਤਾ ਦੀ ਆਤਮਾ ਨਾਲ ਗੱਲ ਕਰਦਾ ਹੈ, ਇਹਨਾਂ ਰਸਮਾਂ ਦੀ ਅਗਵਾਈ ਕਰ ਰਿਹਾ ਸੀ। ਡਾਇਰੀ ਅਨੁਸਾਰ ਇਹ ਰਸਮ ਪਰਿਵਾਰ ਲਈ ਖੁਸ਼ਹਾਲੀ ਲਿਆਉਣ ਵਾਲੀ ਸੀ। ਜਾਂਚ ਤੋਂ ਬਾਅਦ ਪੁਲਿਸ ਨੇ ਇਸ ਨੂੰ ਸਮੂਹਿਕ ਖੁਦਕੁਸ਼ੀ ਦਾ ਮਾਮਲਾ ਐਲਾਨਿਆ। ਮੰਨਿਆ ਗਿਆ ਕਿ ਲਲਿਤ ਦੇ ਝਾਂਸੇ ਭਰਮ ਵਿੱਚ ਆ ਕੇ ਪੂਰੇ ਪਰਿਵਾਰ ਨੇ ਇਹ ਰਸਮ ਨਿਭਾਈ। ਉਹਨਾਂ ਦਾ ਇਰਾਦਾ ਮਰਨਾ ਨਹੀਂ ਸੀ, ਸਗੋਂ ਰਸਮ ਤੋਂ ਬਾਅਦ ਜਿੰਦਾ ਬਚ ਜਾਣਾ ਸੀ। ਪਰ ਇਹ ਇੱਕ ਭਿਆਨਕ ਹਾਦਸਾ ਬਣ ਗਿਆ। ਬੁਰਾਰੀ ਕਾਂਡ ਅੱਜ ਵੀ ਇੱਕ ਗਹਿਰਾ ਅਤੇ ਦੁਖਦਾਈ ਭੇਤ ਹੈ, ਜੋ ਦਰਸਾਉਂਦਾ ਹੈ ਕਿ ਵਹਿਮ ਅਤੇ ਮਾਨਸਿਕ ਸਿਹਤ ਦੇ ਮੁੱਦਿਆਂ ਨੂੰ ਨਜ਼ਰਅੰਦਾਜ਼ ਕਰਨ ਦੇ ਕਿੰਨੇ ਭਿਆਨਕ ਨਤੀਜੇ ਹੋ ਸਕਦੇ ਹਨ।